ਬੁੜੀ ਹੋਰ ਕਰ
ਜਿਹੜੀ
ਇੱਥੇ ਕਰ ਛੱਡ ਵੀ। ਬਸ ਬਸ ਬਸ, ਆ ਬਣੀ ਨਾ ਰਜਨਾ ਦਾ ਝੂਟੇ ਬਾਈ।
ਮੈਨੂੰ ਘੱਟ ਹੈ।
ਹੋਰ ਕੀ ਹਾਲ ਆ? ਘਰ ਕਿੱਥੇ ਜੇ ਆਪਣਾ?
ਲਓ ਫੜ ਸਾ ਬਾ ਉਹਦਾ ਵੀ ਪਹਿਲੀ ਵਾਰ ਤੱਕ ਗੱਲ ਕਰੇ, ਫੜ ਫੜ।
ਸਾਈਕਲ ਸ਼ੁਕਰ ਪਰਾ ਕਰਵਾ ਦੋ।
ਇਹ ਖੜਾ ਰਹਿੰਦੇ, ਕੁਛ ਨਹੀਂ ਹੁੰਦਾ।
ਉਹ ਪੱਤ ਮੈਂ ਪੀਂਦਾ ਨਹੀਂ ਓਏ, ਮੈਂ ਪੀਂਦਾ ਸੋਹਣਾ ਲੱਗੂ ਨਾ ਭਲਾ।
ਲਾਈਟ ਬੰਦ ਕਰ ਦੇ ਚਾਚਾ, ਕਿਤੇ ਵਿੱਚ ਜਗਦੀ ਰਹੇ।
ਅੰਗਰੇਜ਼ੀ ਕਿੱਥੇ? ਇਹ ਤਾਂ ਲੱਗ ਰਹੀ ਹਾਂ, ਤਾਂ ਬੰਦ ਕਰੂੰਗਾ।
ਅੰਗਰੇਜ਼ੀ ਕਿੱਥੋਂ ਲੈ ਕੇ ਭੈਣ ਚੋਦ?
ਹੈ
ਅੰਗਰੇਜ਼ੀ ਕਿੱਥੋਂ ਲੈ ਕੇ?
ਓਏ ਭੈਣ ਚੋਦੋ, ਮੈਂ ਕੀ ਖਾਤੀ ਹਾਂ ਬੂਟ
ਐ ਕਹਦੀ ਸਾਡੇ ਕੋਲੇ ਪੈਸਿਆਂ ਦੇ ਘਾਟੇ ਆ, ਡਾਲਰ ਦੇ ਡਾਲਰ ਵਿਚਾਲੇ ਕਰਕੇ, ਸਾਡੇ ਕੋਲੇ ਪੈਸਿਆਂ ਦੇ ਘਾਟੇ ਆ।
ਆ ਦੇਖ।
ਮੈਂ ਵੀ ਸੋਚ ਲਿਆ ਮੈਂ ਵੀ ਸੋਚ ਲਿਆ ਬਈ ਬਚਤ ਹਿੱਲੂ ਆ ਟੀਮ ਦਾ ਸਿੱਧਾ ਹੀ।
ਆ ਲੈ ਲਾ ਲੋਈ ਪੋਲੀ।
ਬਸ ਬਜਟ ਕੀ ਤੂੰ ਕਹਾਂ ਦਾ ਵੀ ਮੁੱਕ ਜਾਣਗੇ ਆਪਣੇ
ਬਾਬੇ ਉਹ ਸੈਟਅਪ ਜਮਾਂ ਸੂਏ ਦੀ ਪੁਲੀ ਦਾ ਬਾਬਾ, ਇੱਧਰ ਵੀ ਜਾ ਕੇ ਸਕਦੇ ਤੁਸੀਂ।
ਦਾਰੂ ਦੀ ਅੱਡੀ ਵੀ ਅੰਗਰੇਜ਼ੀ ਮੋਟਰ 70 ਤੋਂ ਉੱਠਾਂਗੇ।
ਦੇਖੋ ਖਾੜਾ ਰਾਹ 'ਚ ਹੀ ਲਾਤਾ।
ਦੇਖ ਤਾਂ ਲੜੇਗਾ।
ਦੇਖੋ ਬਾਬੇ, ਰਾਹ 'ਚ ਹੀ ਲਾਤਾ ਖਾੜਾ ਸੀ ਨੇ।
ਹਾਂ,
ਹਾਂ ਬਈ ਟਾਰਜ਼ਨ, ਕੀ ਕਰੀਏ ਨਾਲ ਤੂੰ? ਤੇਰੇ ਮੂੰਹ ਕੋਲ ਚੱਕ ਕਿੰਨੇ ਸੀ
ਚੱਕ ਜਾ ਫਿਰ।
ਮੰਨਣੋਂ ਹਟ ਗਿਆ ਤੂੰ।
ਮੈਂ ਤਾਂ ਮੰਨਦਾ ਨਹੀਂ ਬਈ, ਘਰ ਦੇ ਨਹੀਂ ਮੰਨਦਾ, ਤੁਹਾਡੀ ਮੰਨੂ ਭੈਣ ਚੋਦ।
ਭੈਣ ਚੋਦਾ।
ਮੰਨ ਤਾਂ ਸਾਰਾ ਜਾਏਗਾ, ਤੇਰੀ ਡਾਂਗ ਦਿੱਤੀ ਬਸ ਸੱਤ ਤੋਰਨੇ।
ਤੂੰ ਕੁਛ ਮਰਜ਼ੀ ਕਰ ਲੈ ਵੀਰੇ, ਫੋਨ ਫੜ ਪੁੱਤ ਆਪਣਾ ਬਸ।
ਲਿਆ।
ਫੋਨ ਨਾਲ ਫੋਨ ਨਾ ਪਾਈ, ਅੱਡ ਰੱਖਣਾ ਪਊਗਾ ਇਹ।
ਨੋ ਨਹੀਂ ਪ੍ਰਗਟ।
ਲਿਆ ਦਿਓ ਬਈ ਮੈਕ ਮੁੱਕ ਹੋਏ ਮੁੰਡੇ।
ਹੈਂ? ਹਾਂ ਹਾਂ, ਧੱਕਾ ਤੁੱਕਾ ਇੰਨੀ ਜਾਨ ਨਹੀਂ ਤੁਹਾਡੇ ਧੱਕਾ ਤੁੱਕਾ ਦੀ ਗੱਲ ਮੈਂ ਮੁੱਤੇ ਪਾਪਾ ਕੁੱਟੂਗਾ ਸਾਲਾ ਮੈਂ
ਲੈ ਵੀਰ ਫੋਨ ਕਰ ਦਿੰਦਾ।
ਰਹਿਣ ਨੂੰ ਪਿੱਛੋਂ ਦੇਖ ਕੇ ਲੈ ਮੈਂ
ਮੈਂ ਮਤਲਬ ਲਾ ਕੇ ਹੁਣ ਤੱਕ
ਆ ਜਾ ਛੋਟੂ।
ਲੈ ਤੁਸੀਂ ਬੈਠੇ ਨੇ, ਮੈਂ ਬੈਠਾ ਭੈਣ।
ਇਹ ਤਾਂ ਹੋ ਗਿਆ।
ਮੈਂ ਕਿ ਫੜਾ ਦੇ ਛੋਟੂ।
ਬਸ ਠੀਕ ਹੈ, ਪਰਨੇ ਪਰਨੀ ਬੱਲੇ ਦੀ ਮਤਲਬ ਚੱਪ ਹਵਾ।
ਲੈ ਚਾਚਾ,
ਹਾਂ ਠੀਕ ਹੈ ਬਸ। ਲੈ ਹੁਣ ਦੇਖ ਮਾੜਾ ਜਿਹਾ, ਦੱਸ ਵੀ ਕੀ ਮੁੱਦਾ ਹੁਣ ਮਾੜਾ ਜਿਹਾ ਫਿਰ ਦਿਖਾਵਾਂ।
ਪੈਗ ਸ਼ੈਗ ਕਰੋ, ਚੱਲ।
ਉਹ ਕਦੂਆ ਉਹ ਕੰਜਰ ਦੇ
ਅੱਜ ਪਹਿਲੀ ਵਾਰ ਚੱਜ ਦੀ ਗੱਲ ਕੀਤੀ ਹੈ।
ਚੱਲ ਕਰੋ ਚੱਲ।
ਸੱਚ ਕਦੂਆ ਉਹ ਤੁਸੀਂ ਵੀ ਚਾਚਾ ਤੂੰ ਕਿੱਧਰ? ਉਹ ਮੈਂ ਤਾਂ ਖੇਤੋਂ ਆਇਆ ਭਾਈ, ਰੋਜ਼ ਮੋੜ ਕੇ। ਤੁਸੀਂ ਕਿੱਧਰ ਹੋਏ? ਹੈਂ ਫੇਰ ਅੱਛਾ ਲਾਈ ਜਾਂਦੇ ਵੀ, ਚੱਲ ਫਿਰ ਠੀਕ ਹੈ।
ਪੇਕ ਲਾਈ ਜਾਂਦੇ ਆਪਾਂ। ਸਿੱਧਾ ਹੀ। ਆਈ ਤਾਂ ਮਾਚੀ ਦੇ ਗੁਰੂ
ਟੀਵੀ ਪੇ ਐ ਪੁੱਤ ਫੜ ਕੇ ਬਾਬਾ ਜੀ
ਕਿੰਨਾ ਨਾ ਕਿੰਨਾ ਟਾਈਮ ਆਇਆ ਅੱਛਾ, ਪਰੋਂ ਤਾਂ ਬੜੀ ਪਕੜ ਗਈ ਕਿ ਤਾਂ ਮੈਂ ਤਾਂ ਨਹੀਂ ਆਣਾ ਚੱਕਰ ਆਪਾਂ ਚੁੱਕੀਆਂ ਅੰਗਰੇਜ਼ੀ ਕਰ।
ਇਹ ਚੰਗਾ ਭੈਣ ਦੇ ਖਸਮ ਪਰਦਾ ਹੁੰਦਾ ਕੋਈ।
ਐ ਨਹੀਂ ਚਾਚਾ, ਗੋਰੀ ਹੈ
ਅੰਗਰੇਜ਼ੀ ਆ ਅੰਗਰੇਜ਼ੀ ਕਿੱਥੋਂ ਲੈਂਦੀ ਸੀ ਭੈਣ ਚੋਦ?
ਐ ਦੱਸੋ ਅੰਗਰੇਜ਼ੀ ਕਿੱਥੇ ਲੈ ਕੇ ਆਏ ਸੀ?
ਬਸ ਪੈਸੇ ਕੇ ਕਾ ਦੇ ਰੋਡਨ ਬਲੈਕ,
ਇਹ
ਲੰਡਰ ਬਣਾ ਕੇ
ਰੋਡਨ ਬਲੈਕ।
ਸਿਰ ਗਿੱਟ ਇਹ ਭੈਣ ਦੇ ਸਿਰ।
ਝਟਕ।
ਮੇਰੇ ਤਾਂ ਆ ਦੇਖ ਰੋਡਨ ਬਲੈਕ।
ਠੀਕ ਆ, ਪਰਾ ਕਰ ਇਹਨੂੰ।
ਭੈਣ ਦੇ
ਚਾਚਾ, ਪੈਸਿਆਂ ਦੀ ਗੱਲ ਨਾ ਕਰੀ, ਪੈਸੇ ਦੇਖਣੇ ਆ?
ਖਸਮ ਨਾ
ਆ ਦੇਖ
ਪੈਸੇ ਨਾਲ ਹੋਇਆ।
ਪੈਸੇ ਨਾ ਦੇਖ, ਪੈਸੇ ਨਾ ਦੇਖ, ਬਸ ਆਹੀ ਬਹੁਤ ਕੁਛ ਹੈ।
ਲੈ ਓਏ,
ਮੇਰਾ ਬਾਬਾ ਆਪਦੀ ਧੱਕ ਪਾਉਣ ਨੂੰ ਫਿਰਦਾ ਪਾਈ ਜਾਣੀ।
ਉਹ ਕੋਈ ਖੁੱਲੇ ਪੈਸੇ ਨਹੀਂ ਸਾਡੇ ਕੋਲ ਤਾਂ।
ਚਲੋ ਅੱਜ ਬਈ ਤਿੰਨ ਦੋ ਜਣੇ ਇੱਥੇ, ਤਿੰਨ ਜਣੇ ਬਹਿ ਜਾਓ, ਇੱਕ ਜਣਾ ਥੱਲੇ ਬੈਠੂ। ਕਿਹੜਾ ਬੈਠੂ? ਪੇਕ ਪਾ ਕੇ ਬਾਬਾ ਤੂੰ ਥੱਲੇ ਬਹਿ ਜਾ।
ਹਾਂ, ਐਂ ਕਰਦਾ ਹੁੰਦਾ ਮੈਂ ਤਾਂ। ਬਸ ਤੂੰ, ਤੇਰੀ ਲੱਤ ਦੁਖਦੀ ਹੈ ਤਾਂ ਤੂੰ ਵਿਚਾਲੇ ਬੈਠ।
ਇੱਕ ਤਾਂ ਖੜ ਤੂੰ ਨਾ ਬਹਿ ਜਾ।
ਹਾਂ, ਤੇ ਲੱਤ ਤਾਂ ਬੈਠ ਤੂੰ, ਤੇਰੀ ਲੱਤ ਦੁਖਦੀ ਹੈ।
ਤਾਂ ਬੈਠ ਉਹ ਤਾਂ ਬੈਠ।
ਗਲਾਸ ਲੈ ਤਰ ਯਾਰ।
ਫਿਰ ਉਹ ਐਂ ਕਰ ਬਈ, ਬੋਤਲ ਚੋਂ ਥੋੜੀ ਜਿਹੀ ਬੋਤਲ ਚੋਂ ਡੋਲ ਬਈ, ਜਿਹੜਾ ਗਲਾਸਾਂ ਚ ਲਾ ਕੇ ਥੋੜੀ ਥੋੜੀ ਜਿਹੀ ਰੱਖੋ ਬਈ, ਦੋ ਤਿੰਨ ਪੈਗ ਨੂਨ ਹੀ ਰੱਖੋ। ਫੜੀ ਗਲੇ ਨੂੰ ਐ ਨਹੀਂ ਥੋੜੀ ਹੁੰਦਾ ਮੈਂ ਵੀ ਬੋਤਲ ਰੱਖੀ ਦੀ ਹੁਣ ਤੁਸੀਂ ਪੱਤੋਗੇ।
ਨਾ ਬਹੁਤ।
ਕੈ ਗਲਾਸ ਹੈ?
ਪਾਣੀ ਪੀ ਜਾਂਦੀ ਸੀ ਦਾਰੂ ਤਾਂ ਆਪਾਂ ਪੀ ਜਾਂਦੇ ਹਾਂ।
ਸਿਸਤ।
ਚਾਰੋਂ ਕੋਈ ਨਾ, ਆਪਾਂ ਇਹ ਚ ਕੱਢ ਲੈਂਦੇ ਹਾਂ, ਪੰਜ ਵੱਧ ਹੋਈ ਕੋਈ ਚੱਕਰ ਨਹੀਂ, ਪੰਜ ਪੰਜ ਨਾ।
ਦਾਰੂ ਤਾਂ ਆਪਾਂ ਪੀ ਜਾਂਦੇ ਹਾਂ।
ਉਹ ਕਿੱਥੇ ਹੈਗਾ? ਉਹ ਤਾਂ ਹੈ ਨਹੀਂਗਾ।
ਉਹ ਤਾਂ ਹੈ ਨਹੀਂ, ਉਹ ਤਾਂ ਬਾਹਰ ਹੈ।
ਫੇਰ
ਉਹ ਤਾਂ ਪਿਆ ਤਾ।
ਗਲਾਸ ਬਾਹਲੀ ਨਹੀਂ ਕਰੀ ਬੈਠੇ ਆਪਾਂ।
ਮੈਂ ਤਾਂ ਹੀ ਤਾਂ ਕਹਿੰਦਾ ਖੜ ਜਾ ਇੱਕ ਮਿੰਟ। ਐਨੀ ਕੁ ਤੁਸੀਂ ਪੀ ਰੱਖੀ ਹੈ ਮਾੜੀ ਮੋਟੀ ਦਾ ਫੇਰ ਹੀ ਹੈ ਹੁਣ ਥੋੜੀ।
ਉਧਰ ਬਹਿਣ ਦੇ ਤਾਰਦਿਆਂ ਨੂੰ, ਇੱਥੇ ਮੈਂ ਉਹ ਹੋ ਜਾਣਾ ਰੇਂਜ ਚ। ਤੂੰ ਵਿਚਾਲੇ ਬਹਿ ਜਾ ਛੋਟੇ, ਤੂੰ ਇੱਥੇ ਬਹਿ ਜਾ, ਤੂੰ ਉੱਥੇ ਬਹਿ ਜੀ ਇੰਗਲੈਂਡ।
ਆ ਸਾਈਡ ਤੇ ਧਰ ਦੇ ਗਲਾਸ। ਲੈ
ਚੰਗਾ ਇੰਗਲੈਂਡ, ਉੱਥੇ ਬਹਿ ਜਾ।
ਗਲੈਂਡ ਤੂੰ ਤੂੰ ਇੱਥੇ ਬੈਠ।
ਉਦਾਂ ਤਾਰ ਆਊਗੀ, ਇੱਧਰ ਨਾ ਵੜਾ ਜਾਓ, ਆਉਂਦੀ ਨੀ ਤਾਰ।
ਹੈਂ? ਆਉਂਦੀ ਨਹੀਂ ਹੈਗੀ। ਤਾਰ ਨਹੀਂ ਹੁੰਦੀ ਐਂ ਕਰ ਆ ਜਾ ਬਈ ਉਹਦੇ।
ਨਾ।
ਹਾਂ, ਇੱਥੇ ਗਲੈਂਡੂ ਤੂੰ ਇੱਥੇ ਬੈਠ। ਗਲੈਂਡੂ ਨਾਲੇ ਦੇਖ ਇੱਥੇ ਬੈਠੇ ਸੀਗਾ, ਨਾਲੇ ਚੱਪਲਾਂ ਕੱਢ ਕੇ ਬੈਠ, ਚੱਪਲਾਂ ਕੱਢ ਕੇ ਬੈਠ, ਚੱਪਲਾਂ ਕੱਢ ਕੇ ਉੱਪਰ ਧਰ ਕੇ, ਨਾਲੇ ਗੋਡਾ ਦੱਬੀ ਜਾਣਾ ਫਿਰ।
ਇੱਟ ਮੰਗਾ ਦਿੰਦੇ ਆ, ਇੱਟ ਪਈ ਜਾਂਦੀ।
ਹਾਂ, ਨਾ ਨਾ, ਇੱਟ ਨਹੀਂ, ਇੱਟ ਚੱਪਲਾਂ ਕੱਢ ਕੇ, ਚੱਪਲਾਂ ਕੱਢ ਕੇ, ਹਾਂ, ਪਿੱਠ ਧਰ ਕੇ, ਪਿੱਠ ਧਰ ਕੇ ਉਹਦੇ ਉੱਪਰ, ਇਹਦੇ ਉੱਪਰ, ਦੋਵਾਂ ਉੱਪਰ ਪਿੱਠ ਧਰ ਲੈ, ਉਹਦਾ ਪਿੱਠ ਧਰ।
ਫਟਾਫਟ ਕਰੋ ਬਸ।